ਇੱਕ ਪਾਸੇ ਤਾਂ ਹਿੰਦੂ ਧਰਮ ਦੇ ਨਾਲ-ਨਾਲ ਹੋਰ ਕਈ ਧਰਮਾਂ ਦੇ ਵਿੱਚ ਗਊ ਨੂੰ ਗਊ ਮਾਤਾ ਦਾ ਦਰਜਾ ਦਿੱਤਾ ਗਿਆ, ਦੂਜੇ ਪਾਸੇ ਕੁਝ ਸਫੈਦ ਪੋਸ਼ ਲੋਕ ਜੋ ਕਿ ਆਪਣੀ ਹੀ ਗਊ ਮਾਤਾ ਨੂੰ ਕਤਲ ਕਰਾਉਣ ਵਾਸਤੇ ਰੋਹਿੰਗੀਆ ਮੁਸਲਮਾਨਾਂ ਦੇ ਨਾਲ ਰਲ ਗਏ ਨੇ। ਦੱਸ ਦਈਏ ਕਿ ਇਹ ਗੱਲ ਨਾ ਕਿਸੇ ਸਰਕਾਰ ਤੋਂ ਲੁਕੀ ਹੈ ਤੇ ਨਾ ਹੀ ਹੇਠਲੇ ਪੱਧਰ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਕੋਲੋਂ ਲੁਕੀ ਹੈ। ਹਿੰਦੁਸਤਾਨ ਦੇ ਵਿੱਚ ਘੁਸਪੈਠ ਕਰਕੇ ਦਾਖਲ ਹੋਏ ਰੋਹਿੰਗੀਆ ਮੁਸਲਮਾਨਾਂ ਦੇ ਵੱਲੋਂ ਦੇਸ਼ ਦੇ ਵਿੱਚ ਕਿਸ ਤਰੀਕੇ ਨਾਲ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ, ਜਿੱਥੇ ਮੁਸਲਮਾਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰਨ ਦੇ ਨਾਲ ਹੀ ਹਿੰਦੂ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਕੰਮ ਕੀਤਾ ਗਿਆ। ਗਊਆਂ ਦੇ ਕਤਲ ਦੀਆਂ ਇਹ ਖਬਰਾਂ ਸਾਹਮਣੇ ਆਈਆਂ, ਜਿੱਥੇ ਧੜੱਲੇ ਦੇ ਨਾਲ ਗਊ ਮਾਸ ਦੀ ਤਸਕਰੀ ਦਾ ਕੰਮ ਸ਼ੁਰੂ ਕੀਤਾ ਜਾ ਚੁੱਕਿਆ ਹੈ। ਇਹ ਕੰਮ ਉਹਨਾਂ ਦੇ ਵੱਲੋਂ ਪਿਛਲੇ ਤਿੰਨ ਸਾਲਾਂ ਤੋਂ ਕੀਤਾ ਜਾ ਰਿਹਾ ਹੈ, ਜਿਸ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਸਮੁੱਚੇ ਗਊ ਸੇਵਕਾਂ ਦੇ ਵੱਲੋਂ ਇਕੱਠੇ ਹੋ ਕੇ ਫਗਵਾੜਾ ਤੇ ਗੁਰਾਇਆਂ ਵਿਚਕਾਰ ਬਣੇ ਇੱਕ ਹੋਟਲ ਤੇ ਪੁਲਿਸ ਦੀ ਮਦਦ ਦੇ ਨਾਲ ਛਾਪੇਮਾਰੀ ਕੀਤੀ ਗਈ। ਉੱਥੋਂ ਕਈ ਟਨ ਗਊ ਮਾਸ ਬਰਾਮਦ ਹੋਇਆ। ਜਿਸ ਹੋਟਲ ਦੇ ਬੇਸਮੈਂਟ ਦੇ ਵਿੱਚੋਂ ਇਹ ਗਊ ਮਾਸ ਮਿਲਦਾ ਹੈ, ਉਸ ਦੇ ਬਾਹਰ ਲੱਗੇ ਸਾਈਨ ਬੋਰਡ ਤੇ ਵੈਸ਼ਨੋ ਢਾਬਾ ਦਾ ਬੋਰਡ ਲਗਾਇਆ ਹੋਇਆ ਸੀ, ਜਿਸ ਨੂੰ ਦੇਖ ਕੇ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਵੈਸ਼ਨੋ ਢਾਬੇ ਦੀ ਆੜ ਦੇ ਵਿੱਚ ਹੋਰ ਹੋਟਲਾਂ ਦੇ ਵਿੱਚ ਗਊ ਮਾਸ ਦੀ ਸਪਲਾਈ ਤਾਂ ਨਹੀਂ ਕੀਤੀ ਜਾ ਰਹੀ ਸੀ। ਤਾਂ ਪੁਲਿਸ ਨੇ ਸੱਤ ਲੋਕਾਂ ਨੂੰ ਕਾਬੂ ਕੀਤਾ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਰੈਡੀ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਮਸਲਾ ਹੋਇਆ ਜੀ ਸਰ?
ਜੈ ਸ਼੍ਰੀ ਰਾਮ ਜੀ, ਮੈਂ ਦਰਸ਼ਨ ਰਾਣਾ, ਸੰਯੁਕਤ ਗਊ ਰਕਸ਼ਾ ਦਲ ਪ੍ਰਵਕਤਾ। ਅੱਜ ਲੁ- ਜਿਹੜਾ ਇਹ ਘਟਨਾ ਦੀ ਗੱਲ ਕਰਨ ਲੱਗੇ ਹਾਂ ਆਪਾਂ, ਫਗਵਾੜੇ ਤੋਂ ਗੁਰਾਇਆਂ ਦੇ ਵਿੱਚ ਵਿੱਚ ਵਿਚਾਲੇ ਇੱਕ ਪੈਂਦਾ ਜੋਤੀ ਢਾਬਾ, ਉਹਦੇ ਨਾਲ ਬੈਕ ਸਾਈਡ ਤੇ ਅੱਜ ਸਾਨੂੰ ਸੂਚਨਾ ਮਿਲੀ ਸੀ। ਅੰਦਰ ਜਦੋਂ ਰੇਡ ਕਰਾਈ ਗਈ, ਮਤਲਬ ਨਾ ਇੱਕ ਗਾਂ ਦਾ ਨਹੀਂ, ਲੱਖਾਂ ਗਊਆਂ ਦਾ ਇੱਥੇ ਬੀਫ ਮਿਲਿਆ ਵੱਢ ਕੇ, ਜਿਨ੍ਹਾਂ ਨੂੰ ਵੱਢ ਕੁੱਟ ਕੇ ਇੱਥੇ ਜਮ੍ਹਾਂ ਕਰਦੇ ਆ। ਫਰੀਜ਼ਰ ਬਕਾਇਦਾ ਬਣਾਇਆ ਗਿਆ ਹੈ ਔਰ ਫਰੀਜ਼ਰ 'ਚ ਇਸਤੇਮਾਲ ਕਰਕੇ ਇਹ ਗਾਵਾਂ ਨੂੰ ਐਕਸਪੋਰਟ ਕਰਦੇ ਆ। ਆਈਸ ਬਾਕਸ ਹੈ।
ਆਈਸ ਰੂਮ।
ਇਹਦੇ 'ਚ ਸੱਤ ਬੰਦੇ ਫੜੇ ਗਏ ਆ ਮੌਕੇ ਤੇ ਔਰ ਪੰਜ ਸੱਤ ਬੰਦੇ ਭੱਜ ਗਏ ਆ। ਇਹਦਾ ਜਿਹੜਾ ਕੰਮ ਹੈ ਅੱਜ ਤੋਂ ਨਹੀਂ ਚੱਲਦਾ ਰਿਹਾ, ਪਿਛਲੇ ਲਗਾਤਾਰ ਤਿੰਨ ਚਾਰ ਸਾਲਾਂ ਤੋਂ ਇਹ ਕੰਮ ਕਰਦਾ ਆ ਰਹੇ ਆ ਇਹ ਲੋਕ। ਇਦਾਂ ਦਾ ਕਾਫੀ ਸਰਗਨਾ ਜਿਹੜੇ ਹੈਗੇ ਆ। ਕੋਈ ਲੋਕ ਕੀ ਕਰਦੇ ਸੀ, ਪਹਿਲਾਂ ਗਊਆਂ ਲੋਡ ਕਰਕੇ ਭੇਜਦੇ ਹੁੰਦੇ ਸੀ। ਇਹਨਾਂ ਨੇ ਦੇਖਿਆ ਵੀ ਰਸਤੇ 'ਚ ਸਾਡੀ ਗਊਆਂ ਫੜ ਲੈਂਦੇ ਆ ਤੇ ਪਰਚੇ ਦਰਜ ਹੁੰਦੇ ਆ। ਇਹਨਾਂ ਸਿਸਟਮ ਹੀ ਚੇਂਜ ਕਰਤਾ। ਇਹਨਾਂ ਨੇ ਕੀ ਕੀਤਾ, ਗਊਆਂ ਨੂੰ ਇੱਥੇ ਹੀ ਵੱਢ ਕੇ ਉਦੋਂ ਬਾਅਦ ਫਰੀਜ਼ਰ 'ਚ ਲਾ ਕੇ ਬੀਫ ਬਣਾ ਕੇ ਇਹ ਲੋਕ ਐਕਸਪੋਰਟ ਕਰਦੇ ਆ, ਤਾਂ ਕਿ ਇਹਨਾਂ ਦਾ ਜਿਹੜਾ ਇਹ ਕੰਮ ਹੈ ਉਹਨੂੰ ਕੋਈ ਫੜਿਆ ਜਾ ਕੇ। ਔਰ ਇਹਦੇ ਜਿਹੜੇ ਬੰਦੇ ਫੜੇ ਗਏ ਆ, ਬੜੀ ਸੋਚਣ ਵਾਲੀ ਗੱਲ ਹੈ, ਉਹ ਰੋਹਿੰਗੀਆ ਮੁਸਲਮਾਨ ਹੈ। ਕਿੱਦਾਂ ਇੱਥੇ ਪਹੁੰਚੇ ਹੈ, ਕਿੱਦਾਂ ਉਹਨਾਂ ਦੇ ਆਧਾਰ ਕਾਰਡ ਬਣ ਜਾਂਦੇ ਹੈ? ਅਸੀਂ ਪਿਛਲੇ ਲਗਾਤਾਰ ਛੇ ਮਹੀਨੇ ਤੋਂ ਇਹਨਾਂ ਦੀ ਰੈਕੀ ਕਰਦੇ ਆ ਰਹੇ ਸੀ ਵੀ ਕਿਸੇ ਤਰੀਕੇ ਸਾਨੂੰ ਕੋਈ ਜਾਣਕਾਰੀ ਮਿਲੇ ਤੇ ਅਸੀਂ ਇਹਨਾਂ ਦੇ ਸਕੰਜਾ ਕਸੀਏ। ਅਸੀਂ ਕਈ ਲੀਡਰਾਂ ਨੂੰ, ਕਈ ਨੇਤਾ ਲੋਕਾਂ ਦੇ ਕੋਲ ਵੀ ਅਸੀਂ ਗੁਹਾਰ ਲਗਾਈ ਵੀ ਸਾਡਾ ਸਹਿਯੋਗ ਕਰੋ, ਕਿਉਂਕਿ ਕਿਸੇ ਵੀ ਕੰਮ ਨੂੰ ਇੱਥੇ ਸਰਗਨਾ ਬਹੁਤ ਵੱਡਾ, ਇਹ ਛੋਟਾ ਕੰਮ ਨਹੀਂ ਹੈ, ਬਹੁਤ ਵੱਡਾ ਸਰਗਨਾ। ਲੀਡਰਾਂ ਨੂੰ ਵੀ ਗੁਹਾਰ ਲਗਾਈ ਵੀ ਸਾਡੀ ਮਦਦ ਕੀਤੀ ਜਾਵੇ ਤੇ ਇੱਥੇ ਰੇਡ ਕਰਾਈ ਜਾਵੇ।
ਸਰ, ਕਿੰਨੀ ਕੁਆਂਟੀਟੀ ਫੜ ਹੋਈ ਹੈ?
ਅਗਰ ਕੁਆਂਟੀਟੀ ਦੀ ਗੱਲ ਕਰੀਏ, ਇਸ ਟਾਈਮ ਪੁਲਿਸ ਪ੍ਰਸ਼ਾਸਨ ਮੌਕੇ ਤੇ ਹੈ, ਉਹ ਹੋਊਗਾ, ਪਰ ਜੇ ਗੱਲ ਕਰੀਏ ਟਨਾਂ ਦੇ ਹਿਸਾਬ ਦੇ ਨਾਲ ਮੈਂ ਜੀ ਕਿਲੋ ਦੋ ਕਿਲੋ ਦੀ ਗੱਲ ਨਹੀਂ ਹੈ, ਬਕਾਇਦਾ ਕੰਡਾ ਰੱਖਿਆ ਗਿਆ ਅੰਦਰ, ਕੰਡੇ ਦੇ ਵਿੱਚ ਤੋਲ ਕੇ ਇਹ ਲੋਕ ਬੀਫ ਐਕਸਪੋਰਟ ਕਰਦੇ।
ਆਈਸ ਰੂਮ ਹੈ, ਆਈਸ ਰੂਮ ਹੈ,
ਜਿਹਨੂੰ ਵੱਢਣ ਵਾਸਤੇ ਉਹਦੇ ਹਥਿਆਰ ਵੀ ਉਹਨਾਂ ਮਿਲੇ ਆ। ਸੱਤ ਬੰਦੇ ਇੱਥੇ ਆ ਜੀ, ਬਾਕੀ ਬੰਦੇ ਭੱਜ ਗਏ ਆ। ਉਹ ਡੇਲੀ ਇੱਥੇ ਇੱਕ ਨਹੀਂ ਤਿੰਨ ਗੱਡੀਆਂ ਦੇ ਕਰੀਬ ਡੇਲੀ ਆਉਂਦੀ ਇੱਥੋਂ। ਇਹਦੇ 'ਚ ਕੌਣ-ਕੌਣ ਲੋਕ ਸ਼ਾਮਿਲ ਹੈ, ਇੱਕ ਜਾਂਚ ਦਾ ਵਿਸ਼ਾ ਹੈ, ਕਿਉਂਕਿ ਕਿਸੇ ਦੇ ਐਡਾ ਬੜਾ ਤੁਸੀਂ ਦੇਖ ਲਓ, ਬਹੁਤ ਵੱਡਾ ਬਾਹਰ ਲਿਖ ਕੇ ਲਾਇਆ ਜੀ ਵੈਸ਼ਨੋ ਢਾਬਾ, ਜੋਤੀ ਵੈਸ਼ਨੋ ਢਾਬਾ।
ਜੋਤੀ
ਲੋਕਾਂ ਨੂੰ ਇੱਥੇ ਲੋਕ ਵੈਸ਼ਨੋ ਸਮਝ ਕੇ ਰੋਟੀ ਖਾਣ ਵਾਸਤੇ ਆਉਂਦੇ ਆ, ਪਰ ਉਸ ਬੰਦੇ ਦੀ ਮਿਲੀ ਭਗਤ ਹੈ ਬਹੁਤ ਵੱਡੀ, ਉਹਦੇ ਅੰਦਰ ਵੀ ਹੋ ਸਕਦਾ ਬੀਫ ਮਿਲੇ।
ਕੁਆਟਰ ਬਣੇ ਹੋਏ ਨੇ ਬੰਦੇ ਦੇ,
ਕਿਉਂਕਿ ਇਹ ਲੋਕ ਕੀ ਕਰਦੇ ਆ ਜੇ ਇੱਦਾਂ ਦੇ ਬੰਦੇ ਨੂੰ ਉਹਨੂੰ ਕੀ ਪਤਾ ਨਹੀਂ ਹੈ। ਸਾਨੂੰ ਐਡੀ ਦੂਰੋਂ ਲੁਧਿਆਣੇ ਤੋਂ ਆ ਕੇ ਆ ਫਗਵਾੜੇ ਦੀ ਵੀ ਪਰਸਨ ਹੈ, ਆ ਹਰ ਪੂਰੇ ਪੰਜਾਬ ਤੋਂ ਇੱਥੇ ਟੀਮਾਂ ਪਹੁੰਚੀ ਹੈ। ਜਦੋਂ ਬੰਦਿਆਂ ਨੂੰ ਇੱਥੇ ਪਤਾ ਲੱਗਿਆ ਕਰੋਨਾ ਆਉਂਦਾ, ਆਪਾਂ ਇੱਕ ਜਦੋਂ ਪੱਠੇ ਪਾਉਣ ਜਾਂਦੇ ਆ, ਗਊਸ਼ਾਲਾ ਜਾਂਦੇ ਆ, ਆਪਾਂ ਕਹਿੰਦੇ ਇਹ ਪੌਣ ਕੱਟ ਲਿਆ, ਗਊ ਮਾਤਾ ਨੂੰ ਚਾਰਾ ਪਾਤਾ, ਤੇ ਇੱਥੇ ਤਾਂ ਲੱਖਾਂ ਗਊਆਂ ਵੱਢਤੀਆਂ ਇਹਨਾਂ ਨੇ।
ਉਹ ਵੀ ਸਾਡੇ ਪੰਜਾਬ 'ਚ ਜੀ।
ਜਿੰਦਾ ਵੀ ਗਊ ਮਾਤਾ ਜਿਹੜਾ ਬਰਾਮਦ ਹੋਈ।
ਜਿੰਦਾ ਜਿੰਦਾ ਅਸੀਂ ਉਸ ਜਗ੍ਹਾ ਤੇ ਹੁਣ ਪੁਲਿਸ ਪ੍ਰਸ਼ਾਸਨ ਰੇਡ ਕਰਾਉਣ ਚੱਲੀ ਹੈ ਮੌਕੇ ਤੇ, ਹੋ ਸਕਦਾ ਉੱਥੇ ਵੀ ਬੰਦੇ ਫੜੇ ਜਾਣ, ਕਿਉਂਕਿ ਜਿੱਥੇ ਕਟਾਈ ਹੁੰਦੀ ਹੈ ਕੱਟ ਕੇ ਲੈ ਕੇ ਇੱਥੇ ਆਉਂਦੇ ਆ, ਹੋ ਸਕਦਾ ਉੱਥੇ ਜਿੰਦੀ ਗਾਵਾਂ ਵੀ ਮਿਲ ਜਾਣ।
ਜਿਹੜਾ ਓਨਰ ਆ, ਉਹ ਓਨਰ ਦਾ ਕੀ ਨਾਮ ਆ ਤੇ ਓਨਰ ਕਿੱਥੇ ਮੌਜੂਦ ਸੀਗਾ ਜੀ ਮੌਕੇ ਤੇ?
ਭੱਜ ਗਿਆ ਢਾਬੇ
ਓਨਰ ਭੱਜ ਗਿਆ ਮੌਕੇ ਤੇ, ਢਾਬੇ ਦਾ ਮਾਲਕ ਵੀ ਭੱਜ ਗਿਆ। ਢਾਬੇ ਦੇ ਮਾਲਕ ਨੇ ਤਾਂ ਬਲਕਿ ਅਗਰ ਉਹ ਸ਼ਾਮਿਲ ਨਹੀਂ ਤਾਂ ਉਹਨੂੰ ਸਹਿਯੋਗ ਕਰਨਾ ਚਾਹੀਦਾ, ਉਹਨੇ ਲੋਕ ਲਾਤੇ ਪਿੱਛੇ, ਗੇਟ ਲੋਕ ਲਾਤੇ, ਕਿਉਂਕਿ ਇਹਦੇ 'ਚ ਮਿਲੀ ਭਗਤ ਹੈ, ਬਹੁਤ ਵੱਡੀ ਮਿਲੀ ਭਗਤ ਹੈ। ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੈ, ਆ ਕੇ ਇੱਕ ਕੋਲ ਤੇ ਇੱਥੇ ਪਹੁੰਚੇ, ਮੌਕੇ ਤੇ ਆ ਕੇ ਰੇਡ ਕਰਾਈ ਹੈ। ਮੈਡਮ ਐਸ ਐਚ ਓ ਸਾਹਿਬ ਦਾ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਮੌਕੇ ਤੇ ਆ ਕੇ ਸਾਡੇ ਨਾਲ ਸਹਿਯੋਗ ਕੀਤਾ। ਬੜਾ ਪੀਸਫੁਲੀ ਉਹਨਾਂ ਨੇ ਬੰਦੇ ਅਰੈਸਟ ਕੀਤੇ ਹੈ। ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ, ਜਿੱਦਾਂ ਕਿ ਅਧਿਕਾਰੀਆਂ ਨੇ ਕੰਮ ਇੱਥੇ ਕੀਤਾ, ਕਾਨੂੰਨ ਵੀ ਆਪਣਾ ਕੰਮ ਉਸੇ ਹੀ ਤਕਨੀਕ ਨਾਲ ਕਰੇ। ਇਹ ਬੰਦਿਆਂ ਨੂੰ ਇਹ ਨਹੀਂ ਕਿ ਅੱਜ ਫੜੇ ਜਾਣ ਤੇ ਮੁੜ ਕੇ ਜ਼ਮਾਨਤਾਂ ਹੋ ਜਾਣ, ਇਹਨਾਂ ਦੀ ਸਜ਼ਾ ਹੀ ਇੱਦਾਂ ਦੀ ਹੋਣੀ ਚਾਹੀਦੀ ਹੈ ਕਿ ਇਹ ਕੰਮ ਕਰਨ ਤੋਂ ਪਹਿਲਾਂ ਲੱਖ ਵਾਰੀ ਸੋਚਣ ਪਹਿਲਾਂ ਕਿ ਅਸੀਂ ਕਿਹੜਾ ਗੰਦਾ ਕੰਮ ਕਰਨ ਲੱਗੇ ਹਾਂ।
ਜੇ ਆਪਾਂ ਆਧਾਰ ਕਾਰਡਾਂ ਦੀ ਗੱਲ ਕਰਦੇ ਹਾਂ, ਤੁਸੀਂ ਦੱਸ ਰਹੇ ਕਿ ਮੁਸਲਿਮ ਭਾਈਚਾਰਾ ਆ, ਤੇ ਉਹਨਾਂ ਨੂੰ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਪਏ ਆ ਜੀ?
ਪਹਿਲੀ ਗੱਲ ਤਾਂ ਮੈਂ ਤੁਹਾਡੀ ਇਸ ਗੱਲ ਨੂੰ ਹੀ ਟੋਕੂੰਗਾ, ਭਾਈਚਾਰਾ ਨਹੀਂ,
ਹਾਂਜੀ।
ਕਸਾਈਆਂ ਨਾਲ।
ਭਾਈਚਾਰਾ ਨਹੀਂ ਹੈ।
ਈਸਾਈਆਂ।
ਇਹ ਲੋਕ ਸਾਨੂੰ ਭਾਈ ਨਹੀਂ ਸਮਝਦੇ, ਆਪਾਂ ਤਾਂ ਕਹਿੰਦੇ ਭਾਈਚਾਰਾ, ਸਾਨੂੰ ਚਾਰਾ ਹੀ ਸਮਝਦੇ ਸਿਰਫ, ਭਾਈ ਲਫ਼ਜ਼ ਤਾਂ ਇਹਨਾਂ ਦੀ ਜ਼ੁਬਾਨ ਤੇ ਹੈ ਨਹੀਂ, ਕਿਉਂਕਿ ਜਿਨ੍ਹਾਂ ਨੇ ਸਾਡੀ ਗਊ ਮਾਤਾ ਹੀ ਵੱਢਤੀ ਉਹਨਾਂ ਵਾਸਤੇ ਕਾਹਦੇ ਭਰਾ ਰਹਿ ਗਏ ਅਸੀਂ? ਸਮਾਜ ਦੇ ਵਿੱਚ ਸਾਡੇ ਲਈ ਸਾਡੇ ਧਰਮ ਇੱਕੋ ਹੀ ਬਰਾਬਰ ਹੈ, ਅਸੀਂ ਸਤਿਕਾਰ ਕਰਦੇ ਹਾਂ ਸਾਰਾ, ਪਰ ਜਿਹੜੇ ਇੱਦਾਂ ਦੇ ਲੋਕ ਹੈ ਭਾਈਚਾਰੇ ਦੇ ਨਾਂ ਤੇ ਸਾਨੂੰ ਹੀ ਚਾਰਾ ਬਣਾ ਕੇ ਇਸਤੇਮਾਲ ਕਰਦੇ ਆ, ਇੱਦਾਂ ਦੇ ਲੋਕਾਂ ਤੇ ਖਾਸ ਕਾਰਵਾਈ ਹੋਣੀ ਚਾਹੀਦੀ ਹੈ। ਔਰ ਮੈਂ ਤੁਹਾਡੇ ਚੈਨਲ ਦੇ ਰਾਹੀਂ ਇੱਕ ਗੱਲ ਹੋਰ ਅੱਜ ਕਰਨ ਲੱਗਿਆ, ਇੱਦਾਂ ਦੇ ਪੰਜਾਬ 'ਚ ਚੌਦਾਂ ਹੋਰ ਚੱਲਦੇ ਆ, ਪੰਦਰਾਂ ਚੱਲਦੇ ਸੀ, ਜਿਹੜੀ ਇਨਫੋਰਮੇਸ਼ਨ ਸਾਡੀ ਹੈ, ਚੌਦਾਂ ਹੋਰ ਹੈ ਜਿਨ੍ਹਾਂ ਤੇ ਜਲਦ ਹੀ ਖੁਲਾਸਾ ਹੋਵਾਂਗੇ। ਅੱਜ ਚੌਦਾਂ ਵੀ ਫੜਾਂਗੇ, ਅੱਜ ਇੱਕ ਫੜਿਆ ਗਿਆ, ਇੱਦਾਂ ਦੇ ਪੰਦਰਾਂ ਇੱਥੇ ਪੰਜਾਬ ਦੇ ਵਿੱਚ ਹੀ ਬੁੱਚੜਖਾਨੇ ਚੱਲ ਰਹੇ ਆ। ਮੈਂ ਕੋਈ ਹਵਾ 'ਚ ਗੱਲ ਨਹੀਂ ਕਰੂੰਗਾ, ਵਿਦ ਸਬੂਤ ਗੱਲ ਕਰਦਾ ਪਿਆ। ਔਰ ਇਹਦੇ 'ਚ ਬਹੁਤ ਲੋਕ ਮਿਲੇ ਹੋਏ ਆ, ਅਸੀਂ ਉਹਨਾਂ ਦਾ ਵੀ ਪਰਦਾ ਫਾਸ਼ ਕਰਾਂਗੇ। ਔਰ ਭਗਵੰਤ ਮਾਨ ਸਾਹਿਬ ਸਰਕਾਰ ਤੋਂ ਅਸੀਂ ਬੇਨਤੀ ਕਰਦੇ ਹਾਂ ਵੀ ਜਿੱਦਾਂ ਨਸ਼ੇ ਨੂੰ ਠੱਲ ਪਾਉਣ ਵਾਸਤੇ ਇਹ ਇਹ ਯੁੱਧ ਜਾਰੀ ਕੀਤਾ ਹੈ, ਵੀ ਇੱਕ ਯੁੱਧ ਇੱਦਾਂ ਦਾ ਵੀ ਜਾਰੀ ਕੀਤਾ ਜਾਵੇ ਜਿਹੜਾ ਦਰਿਆ ਨਾ ਇਹ ਜਿਹੜੀ ਤੁਸੀਂ ਦੇਖੋ ਅੱਜ ਕੱਲ੍ਹ ਹਰ ਚੀਜ਼ 'ਚ ਨਕਲੀ, ਪਨੀਰ ਨਕਲੀ, ਦੁੱਧ ਨਕਲੀ, ਉਹਦਾ ਕਾਰਨ ਕੀ? ਗਾਂ ਤਾਂ ਬਚੀ ਨਹੀਂ।
ਗਾਂ ਤਾਂ ਬਚੀ ਨਹੀਂ ਹੈ ਕਿਉਂਕਿ ਵੱਢੀ ਜਾ ਰਹੀ ਹੈ ਦਿਨ ਰਾਤ। ਇਸ ਕਰਕੇ ਅਸੀਂ ਸਰਕਾਰਾਂ ਤੋਂ ਵੀ ਬੇਨਤੀ ਕਰਦੇ ਹਾਂ ਵੀ ਕਾਨੂੰਨ ਇਦਾਂ ਦਾ ਬਣੇ ਜਿਹਦੇ ਕਰਕੇ ਕਿ ਇਹ ਲੋਕਾਂ ਨੂੰ ਡਰ ਪੈਦਾ ਹੋਵੇ। ਬਾਕੀ ਮੇਰੇ ਸਹਿਯੋਗੀਆਂ ਨਾਲ ਉਹ ਦੱਸਣਗੇ ਕੁਝ ਗੱਲਾਂ ਵੀ ਜਿਹੜਾ ਇਹ ਚੀਜ਼ਾਂ ਵੀ, ਕਿਉਂਕਿ ਇਹ ਸਾਰੇ ਇੱਥੇ ਇੱਕ ਨਹੀਂ ਹੈ। ਆ ਮੇਰੇ ਵੀਰ, ਤੁਸੀਂ ਥੋੜਾ ਕੈਮਰਾ ਘੁਮਾਓਗੇ, ਦੇਖ ਸਕਦੇ ਹੋ ਇੱਥੇ ਸਾਰੇ ਲੋਕ ਆਪਣੇ ਨਾਲ ਜੁੜੇ ਹੋਏ ਆ ਇੱਥੇ ਜਿਹੜੇ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਮਸਲਾ ਸਾਰਾ ਸਰ?
ਅ, ਮੇਰਾ ਨਾਮ ਦੇਵ ਅਮਿਤ ਸ਼ਰਮਾ ਹੈ ਔਰ ਮੈਂ ਰਾਸ਼ਟਰੀ ਪ੍ਰਚਾਰਕ ਹਾਂ ਸ਼੍ਰੀ ਹਿੰਦੂ ਤਖਤ ਤੋਂ। ਔਰ ਰਾਣਾ ਜੀ ਦੀ ਇਨਫੋਰਮੇਸ਼ਨ ਦੇ ਉੱਤੇ ਇੱਕ ਬਹੁਤ ਬੜਾ ਤੁਹਾਨੂੰ ਦੇਖਿਆ ਤੁਸੀਂ ਕਿ ਕਈ ਗਊ ਗਊ ਮਾਤਰਾ ਗਊ ਮਾਤਾ ਦਾ ਕਾਫੀ ਭਾਰੀ ਮਾਤਰਾ ਦੇ ਵਿੱਚ ਮਾਸ ਬਰਾਮਦ ਹੋਇਆ। ਇੱਕ ਤਰੀਕੇ ਨਾਲ ਫੈਕਟਰੀ ਲਗਾਈ ਹੋਈ ਹੈ ਇੱਥੇ ਇਹਨਾਂ ਨੇ। ਜਿੱਥੇ ਜਿੱਥੇ ਗਊ ਰਕਸ਼ਕਾਂ ਨੂੰ ਕਿਤੇ ਨਾ ਕਿਤੇ ਸੰਗਠਨਾਂ ਦੀ ਲੋੜ ਪੈਂਦੀ ਹੈ, ਸਾਡਾ ਫਰਜ਼ ਬਣਦਾ ਵੀ ਸੰਗਠਨਾਂ ਪਹਿਲ ਦੇ ਆਧਾਰ ਤੇ ਉਹਨਾਂ ਦੇ ਮਦਦ ਲਈ ਪਹੁੰਚਣ ਉੱਥੇ। ਬੜਾ ਮੰਦਭਾਗੀ ਗੱਲ ਹੈ ਕਿ ਇੱਥੇ ਇਸ ਰੋਡ ਦੇ ਉੱਤੇ ਗੁਰਾਇਆਂ ਦੇ ਬਿਲਕੁਲ ਨਾਲ ਕਹਿੰਦੇ ਕਹਾਉਂਦੇ ਆਪਣੇ ਆਪ ਨੂੰ ਲੀਡਰ ਬਣਦੇ ਜਿਹੜੇ ਜਿਹੜੇ ਭਾਜਪਾ ਦੇ ਲੀਡਰ ਵੀ ਆਪਣੇ ਆਪ ਨੂੰ ਅਖਾਉਂਦੇ ਆ ਤੇ ਬੜੇ ਬਾਕੀ ਪਾਰਟੀਆਂ ਦੇ ਅਖਾਉਂਦੇ ਆ। ਜੋਤੀ ਢਾਬਾ ਔਨ ਰੋਡ ਵੈਸ਼ਨੋ ਢਾਬਾ ਲਿਖਿਆ ਹੋਇਆ ਔਰ ਉਸ ਦੇ ਪਿੱਛੇ ਆਈਸ ਰੂਮ ਬਣਾ ਰੱਖਿਆ ਬੇਸਮੈਂਟ ਦੇ ਵਿੱਚ, ਜਿਸ ਦੇ ਵਿੱਚ ਕਾਫੀ ਗਊਆਂ ਦੀ ਮਾਤਰਾ ਦੇ ਵਿੱਚ ਕਤਲ ਕਰਕੇ ਉਹਨਾਂ ਨੂੰ ਪੈਕਟਾਂ ਦੇ ਵਿੱਚ ਪੈਕ ਕੀਤਾ ਗਿਆ, ਜਿਹੜਾ ਅਸੀਂ ਨੀਚੇ ਦਿਖਾ ਚੁੱਕੇ ਹਾਂ। ਸੱਤ ਜਿਹੜੇ ਗਊ ਤਸਕਰ ਸੀਗੇ, ਜਿਹੜੇ ਗਊ ਹਤਿਆਰੇ ਹੈ, ਉਹ ਬਰਾਮਦ ਕੀਤੇ, ਫੜੇ ਗਏ। ਗਊ ਰਕਸ਼ਕਾਂ ਦੀ ਜਿਹੜੀ ਪਹਿਲ ਸੀਗੀ, ਉਹਨਾਂ ਦੀ ਪਹਿਲ ਦੇ ਆਧਾਰ ਤੇ ਪ੍ਰਸ਼ਾਸਨ ਦਾ ਸਾਥ ਦੇ ਨਾਲ ਉਹਨਾਂ ਨੂੰ ਫੜਿਆ ਗਿਆ ਔਰ ਉਹਨਾਂ ਨੂੰ ਹੁਣ ਆਪਣਾ ਜਿਹੜਾ ਅਗਲੀ ਕਾਰਵਾਈ ਵਾਸਤੇ ਭੇਜ ਦਿੱਤਾ ਗਿਆ। ਇੱਥੇ ਜਿਸ ਤਰੀਕੇ ਨਾਲ ਦੇਖਿਆ ਜਾ ਰਿਹਾ ਕਿ ਉਹ ਵਕਤ ਤੁਸੀਂ ਦਿਖਾਓਗੇ, ਉਸ ਚੀਜ਼ ਨੂੰ ਦਿਖਾਓ ਕਿ ਕਿਸ ਤਰੀਕੇ ਨਾਲ ਗਊਆਂ ਦਾ ਮਾਂਸ ਪਕਾਇਆ ਵੀ ਜਾ ਰਿਹਾ ਸੀ। ਉਹ ਕਈ ਚੀਜ਼ਾਂ ਹਾਲੇ ਬੈਨ ਹੈ, ਕਈ ਚੀਜ਼ਾਂ ਹਾਲੇ ਸ਼ਟਰ ਗਿਰੇ ਹੋਏ ਆ, ਉਧਰ ਵੀ ਸ਼ਟਰ ਗਿਰਿਆ ਹੋਇਆ, ਇਹ ਵੀ ਹਾਲੇ ਜਾਂਚ ਹੋਣੀ ਜ਼ਰੂਰੀ ਹੈ। ਅੰਦਰ ਫੋਰਚੂਨਰ ਗੱਡੀ ਖੜੀ ਹੈ, ਉਸ ਦੀ ਜਾਂਚ ਹੋਣੀ ਵੀ ਜ਼ਰੂਰੀ ਹੈ। ਹੁਣ ਜਿਸ ਤਰੀਕੇ ਨਾਲ ਅੱਗੇ ਜੋਤੀ ਢਾਬਾ ਨੀਚੇ ਵੈਸ਼ਨੋ ਢਾਬਾ ਲਿਖਿਆ ਗਿਆ, ਤੇ ਮੈਂ ਇਸ ਗੱਲ ਤੋਂ ਹੈਰਾਨ ਆ ਕਿ ਪੰਜਾਬ ਦੇ ਵਿੱਚ ਇਹ ਬੰਗਲਾਦੇਸ਼ੀ ਬਣਿਆ ਹੋਇਆ, ਪੰਜਾਬ ਦੇ ਵਿੱਚ ਯੂਪੀ ਬਣਾ ਰੱਖਿਆ। ਕਿਹੜੇ ਹੋਟਲਾਂ ਸਪਲਾਈ ਹੁੰਦਾ, ਕਿਹੜੇ ਐਕਸਪੋਰਟ ਦੇ ਵਿੱਚ ਜਾਂਦਾ ਹੈ ਗਊਆਂ ਦਾ ਮਾਂਸ, ਇਸ ਦੀ ਜਾਂਚ ਹੋਣੀ ਜ਼ਰੂਰੀ ਹੈ। ਔਰ ਕਿਹੜੇ ਐਸੇ ਨਕਾਬਪੋਸ਼ ਹਿੰਦੂ ਹੈ ਜੋ ਉਸ ਕੁਹਾੜੀ ਦਾ ਰੂਪ ਲੈ ਕੇ ਬੈਠੇ ਹੋਏ ਹੈ, ਜੋ ਪੇੜ ਕੱਟਣ ਦੇ ਵਿੱਚ ਵੀ ਸਾਥ ਦਿੰਦੀ ਹੈ ਲੱਕੜੀ ਪਿੱਛੇ। ਕਿਹੜੇ ਐਸੇ ਲੋਕ ਹੈ ਜੋ ਲੋਕ ਇਸ ਚੀਜ਼ ਦੇ ਪਿੱਛੇ ਸਾਥ ਦੇ ਰਹੇ ਨੇ ਲੋਕਾਂ ਦਾ। ਸੱਤ ਰੋਹਿੰਗੀਆ ਮੁਸਲਮਾਨ ਫੜੇ ਜਾਂਦੇ ਹੈ ਔਰ ਇੱਕ ਹਿੰਦੂ ਢਾਬੇ ਦੇ ਪਿੱਛੋਂ, ਇਹਨਾਂ ਦਾ ਕੀ ਲਿੰਕ ਹੈ ਆਪਸ ਦੇ ਵਿੱਚ? ਇਹਦਾ ਮਾਲਕ ਕੌਣ ਹੈ? ਇਸ ਪ੍ਰਾਪਰਟੀ ਦਾ ਮਾਲਕ ਕੌਣ ਹੈ?
ਸਰ, ਜੇ ਆਪਾਂ ਕਹਿਣ ਦਾ ਭਾਵ ਤੁਹਾਡਾ ਇਹ ਹੈ ਕਿ ਜਿਹੜਾ ਵੈਸ਼ਨੂੰ ਲਿਖ ਕੇ ਢਾਬੇ ਨੂੰ ਇਹ ਮਗਰ ਪਿੱਛੇ ਧੰਦਾ ਚਲਾਇਆ ਜਾ ਰਿਹਾ?
ਬਿਲਕੁਲ, ਤੁਸੀਂ ਦੇਖ ਸਕਦੇ ਹੋ ਸਾਰੀ ਪ੍ਰਾਪਰਟੀ ਇਹਨਾਂ ਦੀ ਹੈ। ਸਾਹਮਣੇ ਢਾਬਾ, ਚਾਰ ਮੂੰਹ ਬਣਾ ਰੱਖੇ ਆ ਅੱਗੇ ਬੈਕਗ੍ਰਾਉਂਡ ਦੇ, ਤੇ ਚਾਰਾਂ ਦਾ ਮਾਲਕ ਇੱਕੋ ਹੀ ਹੈ।
ਤੁਸੀਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਲੈ ਜਾਓ, ਤੁਰੇ ਤੁਰੇ ਬਾਹਰ ਚਲੇ ਚਲੋ।
ਸਰ, ਜਿਹੜਾ ਬੀਫ ਦਾ ਕੀਤਾ ਗਿਆ ਹੈ ਸਾਰਾ, ਆਪਾਂ ਦੇਖਿਆ ਜਾਵੇ ਤਾਂ ਕਿੰਨਾ ਕੁ ਬੀਫ ਨੂੰ ਕਟਿੰਗ ਕੀਤਾ ਗਿਆ ਹੈ?
ਤੁਰੇ ਤੁਰੇ ਲੈ
ਕੁਇੰਟਲਾਂ ਦੇ ਹਿੱਸੇ ਦੇ ਵਿੱਚ ਬੀਫ ਕਟਿੰਗ ਹੋਈ ਆ ਔਰ ਨੀਚੇ ਉਹਨਾਂ ਦੇ ਪੈਕਟ ਬਣਾਏ ਗਏ ਆ। ਨੀਚੇ ਇੱਕ ਆਈਸ ਰੂਮ ਬਣਾਇਆ ਗਿਆ ਔਰ ਉਸ ਆਈਸ ਰੂਮ ਦੇ ਵਿੱਚ ਹੀ ਸਾਰਾ ਕੁਝ ਗਊਆਂ ਕੱਟ ਕੇ ਉੱਥੇ ਪੈਕਟਾਂ ਦੇ ਵਿੱਚ ਪੈਕ ਕੀਤੀਆਂ ਗਈਆਂ। ਜਦ ਅਸੀਂ ਬੇਸਮੈਂਟ ਦੀ ਜਾਂਚ ਕੀਤੀ, ਨੀਚੇ ਗਏ, ਅਸੀਂ ਦੇਖਿਆ ਕਿ ਗਊਆਂ ਨੂੰ ਕੱਟ ਕੇ ਉਹਨਾਂ ਦੇ ਪੈਕਟ ਬਣਾਏ ਗਏ ਆ ਔਰ ਇਹ ਪੈਕਟ ਕਿੱਥੇ ਕਿੱਥੇ ਜਾਣੇ ਸੀਗੇ, ਉਹਦੀ ਪੜਤਾਲ ਹੁਣ ਅਗਲੀ ਜਿਹੜੀ ਮੁੱਢਲੀ ਜਾਂਚ ਆ ਪੁਲਿਸ ਕਰੇਗੀ।
Thank you sir.
ਠੀਕ ਹੈ।
ਕੀ ਸਰ?
ਮੈਂ ਬਸ ਇੱਥੇ ਪਹੁੰਚਿਆ ਹਾਂ ਜੀ। ਲੈਜ ਇੱਕ ਗਊ ਮਾਸ ਕਹਿ ਰਹੇ ਆ, ਆਪਾਂ ਉਹ ਕੇਸ ਰਜਿਸਟਰ ਕਰਨ ਲੱਗੇ ਆ। ਵੈਟਰਨਰੀ ਜਿਹੜੇ ਡਾਕਟਰਸ ਆ, ਉਹਨਾਂ ਨਾਲ ਮੇਰੀ ਗੱਲ ਹੋ ਗਈ ਆ। ਉਹਨਾਂ ਨੇ ਟੀਮ ਆਪਣੀ ਜਿਹੜੀ ਆ ਨਿਯੁਕਤ ਕਰਤੀ ਆ। ਬਹੁਤ ਜਲਦੀ ਜਿਹੜੀ ਟੀਮ ਆ ਜਾਏਗੀ। ਉਸ ਤੋਂ ਬਾਅਦ ਕਾਰਵਾਈ ਜਿਹੜੀ ਫਿਲਹਾਲ ਅਸੀਂ ਰਜਿਸਟ੍ਰੇਸ਼ਨ ਜਿਹੜੀ ਆ, ਉਹ ਬਿਆਨਾਂ ਦੇ ਆਧਾਰ ਤੇ ਕਰ ਰਹੇ ਹਾਂ।
ਕਿੰਨੀ ਕੁ ਗਿਣਤੀ ਦੇ ਗਊ ਗਊ ਮਾਸ ਮਿਲਿਆ ਜੀ?
ਮੈਂ ਉਸੇ ਕਰਕੇ I am just reaching here, ਮੈਂ ਉੱਥੇ ਪਹੁੰਚਿਆ ਹੀ ਹਾਂ। ਠੀਕ ਹੈ ਜੀ, ਤੇ ਆਪਾਂ ਕੇਸ ਰਜਿਸਟਰ ਕਰਕੇ ਬਾਕੀ ਫਰਦਰ ਕਾਰਵਾਈ, ਵੈਟਰਨਰੀ ਡਾਕਟਰਸ ਦੀ ਟੀਮ ਆ ਰਹੀ ਆ, ਆਪਾਂ ਸਾਰਾ ਕੁਝ ਹੀ ਜਿਹੜਾ ਕਰਕੇ ਤੁਹਾਨੂੰ ਇਨ ਬਰੀਫ ਡਿਟੇਲਡ ਜਿਹੜਾ ਆ ਉਹ ਸਾਰੀ ਆਪਾਂ ਦੱਸ ਦਾਂਗੇ।
ਕੋਈ ਕਰਿੰਦੇ ਵਗੈਰਾ ਵੀ ਫੜੇ ਸਰ ਇਹਦੇ?
ਮੈਂ ਉਹੀ ਤੁਹਾਨੂੰ ਕਹਿ ਰਿਹਾ ਨਾ, ਮੈਂ ਡਿਟੇਲਡ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ। ਅਜੇ ਸਟਿਲ ਅਜੇ ਆਪਾਂ ਐਫ I R ਦਰਜ ਕਰ ਰਹੇ ਹਾਂ, ਉਸ ਤੋਂ ਬਾਅਦ ਫਰਦਰ ਦੱਸ ਦਾਂਗੇ।